ਬਹੁਜਨ ਸਮਾਜ ਪਾਰਟੀ ਕੇ ਵਰਕਰਾਂ ਵੱਲੋਂ ਸਮਾਣਾ ਸ਼ਹਿਰ ਦੇ ਵਿੱਚ ਅੱਜ ਜਿਹੜੇ ਐਸਟੀ ਕਾਨੂੰਨ ਦੇ ਵਿੱਚ ਕੁਝ ਬਦਲਾਅ ਹੋਣ ਜਾ ਰਿਹਾ ਹੈ, ਉਸ ਨੂੰ ਲੈ ਕੇ ਉਹਦਾ ਵਿਰੋਧ ਕੀਤਾ ਗਿਆ ਤੇ ਉਹਨਾਂ ਨੇ ਮੰਗ ਕੀਤੀ ਵੀ ਇਸ ਕਾਨੂੰਨ ਨੂੰ ਰੱਦ ਕੀਤਾ ਜਾਵੇ ਅਤੇ ਉਹਨਾਂ ਨੇ ਰਾਸ਼ਟਰਪਤੀ ਕੇ ਨਾਮ ਮੰਗ ਪੱਤਰ ਸਮਾਣਾ ਦੇ ਤਹਿਸੀਲਦਾਰ ਨੂੰ ਸੌਂਪਿਆ। ਲੇਕਿਨ ਸਮਾਣਾ ਸ਼ਹਿਰ ਜਿਹੜਾ ਪੰਜਾਬ ਦੇਸ਼ ਭਰ ਦੇ ਵਿੱਚ ਬੰਦ ਦੀ ਕਾਲ ਦਿੱਤੀ ਗਈ ਸੀ, ਸਮਾਣਾ ਸ਼ਹਿਰ ਦੇ ਮੁਕੰਮਲ ਬਾਜ਼ਾਰ ਖੁੱਲ੍ਹੇ ਰਹੇ, ਆਵਾਜਾਈ ਪੂਰੀ ਤਰ੍ਹਾਂ ਚੱਲਦੀ ਰਹੀ, ਦੁਕਾਨਦਾਰਾਂ ਨੇ ਪੂਰੀ ਤਰ੍ਹਾਂ ਆਪਣੀ ਦੁਕਾਨਾਂ ਖੋਲ੍ਹੀਆਂ।
ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਵਿਧਾਨ ਨਾਲ ਛੇੜਖਾਨੀ ਬੰਦ ਕਰੋ।
ਬੰਦ ਕਰੋ, ਬੰਦ ਕਰੋ।
सम्मान में
BSP मैदान में।
रिजर्वेशन के सम्मान में
BSP मैदान में।
ਰਿਜ਼ਰਵੇਸ਼ਨ ਵਿਰੋਧੀ ਫੈਸਲਾ ਵਾਪਸ ਲਓ।
ਵਾਪਸ ਲਓ, ਵਾਪਸ ਲਓ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
संविधान के सम्मान में संविधान के सम्मान में
BSP मैदान में। BSP मैदान में।
ਰਿਜ਼ਰਵੇਸ਼ਨ ਵਿੱਚ ਵਰਗੀਕਰਨ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਰਿਜ਼ਰਵੇਸ਼ਨ ਵਿਰੋਧੀ ਫੈਸਲਾ ਵਾਪਸ।
ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਇਹ 1 ਅਗਸਤ ਨੂੰ ਜੋ ਮਾਨਨੀय ਸੁਪਰੀਮ ਕੋਰਟ ਨੇ ਰਾਖਵਾਂਕਰਨ ਵਿਰੋਧੀ ਫੈਸਲਾ ਦਿੱਤਾ, ਰਾਖਵਾਂਕਰਨ ਦੇ ਵਿੱਚ ਕਰੀਮੀ ਲੇਅਰ ਦੇ ਵਿੱਚ ਫੈਸਲਾ ਦਿੱਤਾ, ਉਸ ਫੈਸਲੇ ਦੇ ਬਹੁਜਨ ਸਮਾਜ ਪਾਰਟੀ ਵਿਰੋਧ ਕਰ ਰਹੀ ਹੈ। ਉਸ ਫੈਸਲੇ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਜੋ ਪੂਰੇ ਦੇਸ਼ ਦੀਆਂ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਸੀ, ਉਹਨਾਂ ਨੇ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ। ਅਸੀਂ ਉਰੇ ਦੀਆਂ ਜਥੇਬੰਦੀਆਂ ਦੇ ਸਹਿਯੋਗ ਦੇ ਵਿੱਚ ਇੱਥੇ ਬਹੁਜਨ ਸਮਾਜ ਪਾਰਟੀ ਵੱਲੋਂ ਇਕੱਤਰਿਤ ਹੋਏ ਸੀ ਤੇ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਤੇ ਜੋ ਪਾਰਟੀ ਦੀ ਹਦਾਇਤ ਹੈ, ਉਹਦੇ ਅਨੁਸਾਰ ਮੰਗ ਪੱਤਰ ਐਸਡੀਐਮ ਸਾਹਿਬ ਨੂੰ ਦੇ ਰਹੇ ਹਾਂ।
ਬਹੁਜਨ ਸਮਾਜ ਪਾਰਟੀ ਆਪਣੇ ਤੌਰ ਤੇ ਵੱਖ-ਵੱਖ ਜਥੇਬੰਦੀਆਂ ਨੂੰ ਸਹਿਯੋਗ ਦਿੰਦੇ ਹੋਏ ਇਹ ਜੋ ਕ੍ਰੀਮੀ ਲੇਅਰ ਦੇ ਉੱਪਰ ਸੁਪਰੀਮ ਕੋਰਟ ਜੀ ਦਾ ਫੈਸਲਾ, ਜੋ ਸ੍ਰੀ ਚੰਦਰਚੂੜ ਜੀ ਦੇ ਅਗਵਾਈ ਦੇ ਵਿੱਚ ਸੱਤ ਜੱਜਾਂ ਦੀ ਬੈਂਚ ਨੇ ਜੋ ਫੈਸਲਾ ਲਿਆ, ਇਹ ਬਹੁਜਨ ਸਮਾਜ ਪਾਰਟੀ ਦਾ ਮੰਨਣਾ ਕਿ ਇਹ ਸੰਵਿਧਾਨ ਦੇ ਵਿਰੋਧੀ ਆ। ਇਹ ਜੋ ਫੈਸਲਾ ਹੈ, ਇਹ 341 ਔਰ 341, 342 ਜੋ ਧਾਰਾ ਹੈ, ਉਹਦੇ ਵਿਰੁੱਧ ਹੈ ਔਰ ਸਾਡੀ ਇਹ ਮੰਗ ਹੈ ਕਿ ਇਹ ਜੋ ਫੈਸਲਾ ਹੈ, ਇਸ ਦੇ ਵਿਰੁੱਧ 'ਚ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਲੋਕ ਸਭਾ ਦੇ ਵਿੱਚ ਇਸ ਫੈਸਲੇ ਨੂੰ ਉਠਾਉਣ ਔਰ ਇਸ ਦੇ ਵਿਰੁੱਧ ਵਿੱਚ ਕਾਰਵਾਈ ਕਰਕੇ ਇਸ ਫੈਸਲੇ ਨੂੰ ਰੱਦ ਕੀਤਾ ਜਾਵੇ।
ਜੋ ਅੱਜ 21 ਤਰੀਕ ਦਾ ਬੰਦ ਹੈ, ਉਹ ਇਹ ਗੌਰਮੈਂਟ ਦੀਆਂ ਚਾਲਾਂ ਨੇ, ਸੈਂਟਰ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ ਇਹ ਚਾਲਾਂ ਨੇ। ਜੋ ਵੀ ਸੰਵਿਧਾਨ ਨੂੰ ਛੇੜਛਾੜ ਕਰੂਗਾ, ਬਹੁਜਨ ਸਮਾਜ ਪਾਰਟੀ ਉਹਦਾ ਡਟ ਕੇ ਵਿਰੋਧ ਕਰੂਗੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.